ਹਾਂਜੀ ਗਾਇਜ਼, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਆਪਾਂ ਵੀ ਵਧੀਆ ਹੀ ਆ। Welcome ਹੈ ਤੁਹਾਡਾ ਸਾਡੇ YouTube channel ਜਿਹਦਾ ਨਾਮ ਹੈ ਜੀ ਸੰਧੂ ਫੈਮਿਲੀ ਵਲੌਗ। ਤੇ ਅੱਜ ਦਾ ਵਲੌਗ ਜਿਹੜਾ ਕੁਛ ਇਸ ਤਰ੍ਹਾਂ ਜੀ, ਅੱਜ ਕਾਫੀ ਦਿਨਾਂ ਤੋਂ ਜਿਹੜਾ ਅਸੀਂ ਘਰੇ ਨਹੀਂ ਖੜੇ ਤੇ ਇੱਕ ਬਾਰਿਸ਼ਾਂ ਨੇ ਕੰਮ ਬਹੁਤ ਜ਼ਿਆਦਾ ਖਰਾਬ ਕਰਤਾ ਸੀ ਤੇ ਇਹਦੇ ਨਾਲ ਹੀ ਘਰ ਦੇ ਵਿੱਚ ਪੈ ਗਏ ਬਹੁਤ ਜ਼ਿਆਦਾ ਖਲਾਰੇ, ਕਮਰਿਆਂ ਦੇ ਵਿੱਚ, ਰਸੋਈ ਦੇ ਵਿੱਚ, ਲੌਬੀ ਦੇ ਵਿੱਚ ਤੇ ਬਾਹਰ ਵੀ ਮੈਂ ਤੁਹਾਨੂੰ ਦਿਖਾਉਂਗੀ। ਕੁਛ ਕੁ ਖਲਾਰੇ ਮੈਂ ਚੱਕਤੇ ਆ ਤੇ ਕੁਛ ਕੁ ਮੇਰੇ ਜਿਹੜੇ ਖਲਾਰੇ ਹੈਗੇ ਆ, ਮੈਨੂੰ ਲੱਗਦਾ ਜੀ ਮੇਰਾ ਪੂਰਾ ਦਿਨ ਸਾਫ਼ ਸਫਾਈ 'ਚ ਹੀ ਜਾਣਾ। ਤੇ ਦੇਖ ਦੇਖ ਕੇ ਮਨ ਨੂੰ ਇਦਾਂ ਹੋ ਰਿਹਾ ਕਿ ਸਾਫ਼ ਸਫਾਈ ਕਰੀਏ ਤੇ ਫਿਰ ਜਾ ਕੇ ਜਿਹੜਾ ਆਪਣਾ ਮਾਈਂਡ ਉਹ ਰਿਲੈਕਸ ਹੋਊਗਾ। ਤੇ ਤੁਹਾਨੂੰ ਮੈਂ ਦਿਖਾਉਣੀ ਆ, ਜੁੜੇ ਰਹੋ ਤੁਸੀਂ ਲਾਸਟ ਤੱਕ ਤੇ ਸਾਰਾ ਵਲੌਗ ਜਰੂਰ ਦੇਖਣਾ ਤੇ ਸਬਸਕ੍ਰਾਈਬ ਜਰੂਰ ਕਰਨਾ। ਤੇ ਚਲੋ ਦਿਖਾਉਣੀ ਆ ਮੈਂ ਤੁਹਾਨੂੰ ਜਿਹੜੇ ਕਮਰਿਆਂ 'ਚ ਖਲਾਰੇ ਪਏ ਆ, ਕੁਛ ਕੁ ਚੱਕਤੇ ਆ ਤੇ ਕੁਛ ਕੁ ਮੈਂ ਤੁਹਾਨੂੰ ਦਿਖਾਉਣੀ ਆ। ਦੁੱਧ ਨੂੰ ਆਈ ਜਾਂਦਾ ਉਬਾਲਾ, ਕਿਤੇ ਨਿਕਲ ਹੀ ਨਾ ਜਾਵੇ, ਕਿਉਂਕਿ ਮੇਰੇ ਨਾਲ ਬਹੁਤ ਵਾਰੀ ਐਂ ਹੋਇਆ, ਮੈਂ ਦੁੱਧ ਰੱਖ ਕੇ ਭੁੱਲ ਜਾਂਦੀ ਆ। ਅੱਜ ਪਹਿਲਾਂ ਦੁੱਧ ਨੂੰ ਬੰਦ ਕਰਦੇ, ਫੇਰ ਹੀ ਦਿਖਾਉਣੀ ਆ ਤੁਹਾਨੂੰ ਮੈਂ। ਲਓ ਜੀ, ਦੁੱਧ ਨੂੰ ਆ ਗਿਆ ਉਬਾਲਾ। ਹੁਣ ਕਰੋ ਸਾਡੇ ਜਿਹੜੇ ਘਰ ਦੇ ਖਲਾਰੇ ਚੈੱਕ। ਪਹਿਲਾਂ ਤਾਂ ਕਿਚਨ 'ਚ ਦੇਖੋ ਕਿ ਉਥਲ ਫੁਥਲ ਕਿੰਨੀ ਹੋਈ ਪਈ ਹੈ। ਦੇਖੋ, ਇੱਕ ਤਾਂ ਨਾ ਛੱਤਾਂ ਤੇ ਜਿਹੜੇ ਹੈਗੇ ਜਾਲੇ ਬੜੇ ਲੱਗ ਜਾਂਦੇ ਆ। ਇਹ ਕੱਲ ਵਾਈਫਾਈ ਲਵਾਇਆ ਸੀ ਤੇ ਉਹਨਾਂ ਨੇ ਮੈਨੂੰ ਲੱਗਦਾ ਨਾ ਡਰਿਲ ਦੇ ਨਾਲ ਉਹ ਉੱਪਰ ਜਿਹੜਾ ਲਾ ਕੇ ਗਏ ਆ ਤੇ ਨੀਚੇ ਜਿਹੜਾ ਆ ਦੇਖੋ ਕਾਫੀ ਖਲਾਰਾ ਪਿਆ ਹੋਇਆ, ਇਹ ਵੀ ਆਪਾਂ ਸਾਰਾ ਸਾਫ਼ ਕਰਨਾ। ਇੱਧਰ ਜਿਹੜਾ ਆਟਾ ਲਿਆਂਦਾ ਸੀ ਪਿਹਾ ਕੇ ਤੇ ਉਹ ਹਜੇ ਆਪਾਂ ਪੇਟੀ, ਆਟੇ ਵਾਲੀ ਪੇਟੀ ਦੇ ਵਿੱਚ ਆਟਾ ਕੱਢਣਾ, ਉਹਨੂੰ ਲਵਾਵਾਂਗੇ ਆਪਾਂ ਧੁੱਪ ਤੇ ਫਿਰ ਆਪਾਂ ਪਾਉਣੇ ਆ ਆਟਾ ਵਿੱਚ ਪੇਟੀ ਦੇ। ਤੇ ਗਾਇਸ, ਉਧਰ ਅਰਮਾਨ ਦੀ ਲੱਗੀ ਹੋਈ ਹੈ ਕਲਾਸ, 9:20 ਤੇ ਆਉਂਦੀ ਹੈ ਤੇ 1, 1:30 ਵਜੇ ਦੇ ਤੀਕਰ ਇਹ ਜਿਹੜੀ ਕਲਾਸ ਲਾਉਂਦਾ। ਚਲੋ ਵਧੀਆ ਵੈਸੇ ਬੱਚੇ ਨੂੰ ਘਰੇ ਫਿਰ, ਨਹੀਂ ਤਾਂ ਟੀਵੀ ਨਹੀਂ ਦੇਖਣੋਂ ਹਟਦੇ। ਛੁੱਟੀਆਂ ਹੋਰ ਵਧਾਤੀਆਂ ਸੀ ਨਾ 7 ਤਰੀਕ ਤੱਕ। ਤੇ ਖਲਾਰੇ ਦਿਖਾਉਣੀ ਹੁਣ ਮੈਂ ਤੁਹਾਨੂੰ। ਆਹ ਤਾਂ ਮੈਂ ਕੁਝ ਕੁ ਚੀਜ਼ਾਂ ਜਿਹੜੀਆਂ ਅਰਮਾਨ ਦੇ ਪੈਨ ਹੋਏ, ਜਿਵੇਂ ਕੁਝ ਕੁ ਫਾਲਤੂ ਚੀਜ਼ਾਂ ਹੋਈਆਂ, ਕੁਝ ਕੁ ਮੈਡੀਸਨ ਜਿਵੇਂ ਹੋਈ, ਜਿਹੜੀ ਆਪਾਂ ਮੈਡੀਸਨ ਦਾ ਪਤਾ ਹੀ ਨਹੀਂ, ਉਹ ਵੀ ਮੈਂ ਕੱਢ ਕੱਢ ਸੁੱਟਤੀਆਂ। ਤੇ ਇੱਧਰ ਵੀ ਆਪਾਂ ਜਿਹੜੀਆਂ ਚੀਜ਼ਾਂ ਸੁੱਟਣ ਵਾਲੀਆਂ ਸੀ ਉਹ ਦਿੱਤੀਆਂ ਆਪਾਂ ਸੁੱਟ। ਕੱਪੜੇ ਕੁੱਪੜੇ ਤਾਂ ਮੈਂ ਦਿੱਤੇ ਸੀ ਚੱਕ, ਬਾਕੀ ਸਮਾਨ ਜਿਹੜਾ ਖਿਲਰਿਆ ਪਿਆ ਸੀ ਉਹ ਵੀ ਇੱਕ ਵਾਰ ਮੈਂ ਚੱਕਤਾ। ਇਸ ਰੂਮ ਦੇ ਵਿੱਚ ਤਾਂ ਥੋੜੀ ਜਿਹੀ ਸਾਫ਼ ਸਫਾਈ ਹੋ ਗਈ, ਜਾਲੇ ਜੂਲੇ ਰਹਿ ਗਏ ਲਾਉਣ ਵਾਲੇ। ਤੇ ਇੱਧਰ ਆਪਣਾ ਥੋੜਾ ਜਿਹਾ ਮੇਕਅਪ ਜਿਹੜਾ ਉਹ ਰੁਲਦਾ ਫਿਰਦਾ ਹੁੰਦਾ, ਉਹ ਫਿਰ ਮੈਂ ਇੱਥੇ ਟੋਕਰੀ ਦੇ ਵਿੱਚ ਪਾਤਾ ਚੱਕ ਕੇ। ਬਾਕੀ ਹਜੇ ਮੈਂ ਆਹ ਸਾਰਾ ਸਾਫ਼ ਸਫਾਈ ਕਰੂੰਗੀ ਤੇ ਸਾਫ਼ ਸਫਾਈ ਕਰਨ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ। ਹਜੇ ਤਾਂ ਇੱਕ ਵਾਰੀ ਮੈਂ ਤੁਹਾਨੂੰ ਖਲਾਰਾ ਹੀ ਦਿਖਾ ਰਹੀ ਹਾਂ। ਤੇ ਗਾਈਜ਼, ਇੱਧਰਲੇ ਰੂਮ ਦੇ ਵਿੱਚ ਵੀ ਦੇਖੋ ਤੁਸੀਂ, ਵਾਧੂ ਘਾਟੂ ਜਿੰਨੀਆਂ ਵੀ ਚੀਜ਼ਾਂ ਸੀਗੀਆਂ ਉਹ ਸਾਰੀਆਂ ਮੈਂ ਦਿੱਤੀਆਂ ਕੱਢ। ਦੇਖੋ, ਇੱਕ ਤਾਂ ਨਾ ਅਰਮਾਨ ਆਪਦੀਆਂ ਬੁੱਕਸ ਦੀਆਂ ਬੜੇ ਖਿਲਾਰੇ ਪਾਉਂਦਾ ਆ। ਸਾਰੀਆਂ ਜਿਹੜੀਆਂ ਬੁੱਕਸ ਹੈਗੀਆਂ, ਇਹ ਵੀ ਮੈਂ ਕੁਝ ਕੁ ਸੈੱਟ ਕਰਕੇ ਰੱਖੂੰਗੀ। ਤੇ ਉਹਨਾਂ ਵਿੱਚੋਂ ਇੱਕ ਡੱਬੇ ਦੇ ਵਿੱਚ ਅਰਮਾਨ ਦੇ ਸਾਰੇ ਪੈਨ ਪੁੰਨ ਸੀ ਜਿੰਨੇ ਸਾਰੇ, ਉਹ ਪਾਤੇ। ਇੱਕ ਦੇ ਵਿੱਚ ਜਿਹੜੀ ਮੈਡੀਸਨ ਸੀ ਉਹ ਪਾਤੀ। ਤੇ ਹਜੇ ਆਪਣੇ ਜਿਹੜੇ ਕੱਪੜੇ ਆ ਉਹ ਬੈੱਡ ਤੇ ਤੁਸੀਂ ਦੇਖ ਹੀ ਸਕਦੇ ਆ ਵੀ ਖਿਲਰੇ ਪਏ ਆ। ਉਹ ਵੀ ਹਜੇ ਆਪਾਂ ਚੱਕ ਕੇ ਤਹਿਆਂ ਤੂਹਾਂ ਲਾ ਕੇ ਸੈੱਟ ਕਰਨੇ ਆ। ਤੇ ਉਹ ਵੀ ਆਪਾਂ ਸਾਰਾ ਕੁਝ ਲਾਹ ਕੇ ਤੇ ਉੱਪਰੋਂ ਪੇਟੀ ਦੇ ਸਾਰਾ ਸੈੱਟ ਕਰਕੇ ਰੱਖਾਂਗੇ। ਵੈਸੇ ਤਾਂ ਸੈੱਟ ਆ, ਪਰ ਫਿਰ ਵੀ ਇੱਕ ਵਾਰੀ ਆਪਾਂ ਝਾੜਾਂਗੇ। ਗਾਈਜ਼, ਇੱਕ ਸਾਡੇ ਨਾ ਚੱਪਲਾਂ ਜੁੱਤੀਆਂ ਜੋੜੇ ਬਹੁਤ ਜ਼ਿਆਦੇ ਆ, ਦੇਖੋ ਐਂ ਖਿਲਰੇ ਰਹਿੰਦੇ। ਇਹ ਵੀ ਸਾਰੇ ਮੈਂ ਚੱਕ ਕੇ ਨਾ ਜਿਹੜੇ ਫਾਲਤੂ ਹੈਗੇ ਉਹ ਡੱਬੇ ਦੇ ਵਿੱਚ ਪਾਉਂਗੀ। ਤਿੰਨ ਚਾਰ ਜੋੜੇ ਤਾਂ ਆਹ ਪਏ ਆ, ਕੁਝ ਕੁ ਮੈਂ ਸੰਭਾਲਤੇ ਆ, ਇੱਕ ਉਹ ਪਿਆ ਤੇ ਕੁਝ ਕੁ ਆਵੇ ਇੱਥੇ ਪਰਦੇ ਦੇ ਪਿੱਛੇ ਰੱਖੇ ਪਏ ਆ। ਇਹ ਵੀ ਚੱਕ ਕੇ ਜਿਹੜੇ ਸਾਰੇ ਮੈਂ ਸੰਭਾਲਦੀ ਆ, ਇਹ ਵੀ ਸਾਰੇ ਮੈਂ ਚੱਕ ਕੇ ਸੰਭਾਲਦੀ ਆ। ਆਹ ਅਰਮਾਨ ਦੇ ਹੈਗੇ ਆ ਸ਼ੂਜ਼ ਸਕੂਲ ਜਾਣ ਵਾਲੇ। ਇਹ ਬਾਥਰੂਮ ਵੀ ਆਪਾਂ ਚੰਗੀ ਤਰ੍ਹਾਂ ਪਾ ਕੇ ਬਾਲਟੀ ਦੇ ਵਿੱਚ ਸਰਫ ਸੁਰਫ ਤੇ ਚੰਗੀ ਤਰ੍ਹਾਂ ਸਾਰੀਆਂ ਜਿਹੜੀਆਂ ਸਾਈਡਾਂ ਉਹ ਧੋਵਾਂਗੇ ਸਰਫ ਦੇ ਨਾਲ। ਤੇ ਗਾਈਜ਼, ਮੈਂ ਨਾ ਬਾਹਰ ਮਸ਼ੀਨ ਚਲਾਈ ਸੀ, ਸੁਕਾਉਣ ਵਾਲਾ ਪਾਸਾ, ਮਤਲਬ ਕਿ ਕੱਪੜੇ ਜਿਹਦੇ 'ਚ ਆਪਾਂ ਸੁਕਾਉਣੇ ਆ, ਉਹ ਮੈਂ ਬੰਦ ਕਰਿਆ ਵਾ। ਕੱਪੜੇ ਵੀ ਅੱਜ ਮੈਂ ਕਾਫੀ ਕੱਢੀ ਬੈਠੀ ਹਾਂ, ਹਜੇ ਝਾੜੂ ਝੂੜੂ ਐਂ ਪਿਆ ਦੇਖ ਲਓ। ਕੁਝ ਕੁ ਕੱਪੜੇ ਜਿਹੜੇ ਆ ਉਹ ਮੈਂ ਧੋ ਕੇ ਪਾਤੇ, ਅੱਜ ਧੁੱਪ ਨਿਕਲੀ ਹੈ ਦੇਖੋ। ਤੇ ਆਹ ਦੇਖੋ, ਆਹ ਸਾਰੇ ਕੱਪੜੇ ਧੋਣੇ ਆ ਮੈਂ।
ਟਾਈਮ ਬਹੁਤ ਹੋਇਆ ਪਿਆ ਜੀ, ਹਜੇ ਮੈਨੂੰ ਲੱਗਦਾ ਵੀ ਰੋਟੀ ਦੀ ਤਿਆਰੀ ਨਹੀਂ ਤੇ ਮੈਂ ਜਾਣਾ ਸੀ ਖੇਤ, ਲੇਟ ਹੋਈ ਜਾਂਦਾ।
ਬਸ 5 ਮਿੰਟ ਦੇ ਦਿਓ ਮੈਨੂੰ, 5 ਮਿੰਟਾਂ 'ਚ ਮੈਂ ਰੋਟੀ ਲਾਹ ਦੇਣੀ ਹੈ। ਤੁਹਾਨੂੰ ਪਤਾ ਅੱਜ ਮੈਂ ਨਾ ਨਾਲ ਤਾਂ ਬਾਹਰ ਕੱਪੜਿਆਂ ਦਾ ਜਿਹੜਾ ਖਲਾਰਾ ਸੀ ਉਹ ਪਾ ਬੈਠੀ, ਇੱਕ ਮੈਂ ਅੰਦਰ ਇੰਨੇ ਜ਼ਿਆਦਾ ਖਲਾਰੇ ਸੀ, ਵਾਧੂ ਘਾਟੂ ਚੀਜ਼ਾਂ ਉਹ ਕੱਢੀਆਂ। ਹਜੇ ਮੇਰਾ ਬਹੁਤ ਮੈਨੂੰ ਲੱਗਦਾ ਸਾਰਾ ਦਿਨ ਲੱਗੂਗਾ ਅੱਜ ਮੈਨੂੰ। ਤੇ ਬਸ 5 ਮਿੰਟ ਦੇ ਦਿਓ ਤੇ 5 ਮਿੰਟਾਂ 'ਚ ਮੈਂ ਰੋਟੀ ਤਿਆਰ ਕਰ ਦਿੰਦੀ।
ਚਲੋ ਕੋਈ ਨਹੀਂ, ਕਰੋ ਤਿਆਰ। ਮੈਂ ਓਨਾ ਚਿਰ ਖੇਤੋਂ ਆਇਆ ਸੀ ਤਾਂ ਰੈਸਟ ਕਰ ਲਾਂ 10 ਮਿੰਟ।
ਠੀਕ ਹੈ।
ਤੁਸੀਂ ਖਾਣਾ ਤਿਆਰ ਕਰੋ ਤੇ ਫਿਰ ਖੇਤ ਦਾ ਕੰਮ ਸ਼ੁਰੂ ਕਰਦੇ ਹਾਂ। ਉਹ ਕਰਨਾ ਸੀ ਕੰਮ ਸੱਚ ਯਾਰ।
ਕੀ?
ਬਾਲਟੀ 'ਚ ਪਾਣੀ ਪਾ ਕੇ ਸੌਣਾ ਉਹ ਘਰੇ ਬਸ।
ਕਿੰਨੀ ਕੁ ਕਰਨੀ ਹੈ ਸਪਰੇ?
ਇਹ ਤਾਂ ਸਾਰਾ ਦਿਨ ਹੀ ਲੱਗੂਗਾ ਸਪਰੇਅ ਕਰਨ ਤੇ ਅੱਜ।
ਸਾਰਾ ਦਿਨ? ਤੇ ਕਿਸੇ ਨੂੰ ਲਾ ਲੈਣਾ ਸੀ।
ਹਾਂ, ਕਿਸੇ ਨੂੰ ਕਿਹਨੂੰ ਲਾਉਣਾ, ਆਪਾਂ ਆਪ ਹੀ ਕਰਾਂਗੇ। ਆਪਣੇ ਹੱਥ ਪੈਰ ਕੰਮ ਨਹੀਂ ਕਰਦੇ?
ਥੱਕ ਜਾਓਗੇ।
ਮੈਂ ਥੱਕਣ ਵਾਲੇ ਕੰਮ ਹੈ ਕਿੱਥੇ? ਖੇਤ ਦੇ ਕੰਮਾਂ 'ਚ ਕੋਈ ਥੱਕਦਾ ਹੁੰਦਾ ਬੰਦਾ?
ਅੱਛਾ।
ਹੌਸਲੇ ਨਾਲ ਕੰਮ ਹੁੰਦੇ ਖੇਤ ਦੇ, ਹੌਸਲੇ ਨਾਲ।
ਇਹਦੇ ਚ ਕੀ ਪਾ ਲਿਆ?
ਇਹਦੇ 'ਚ ਨੈਨੋ ਆ, ਉਹ ਸਪਰੇਅ ਕਰਨੀ ਨੈਨੋ ਦੀ ਵਿੱਚ, ਨੈਨੋ ਯੂਰੀਆ।
ਓਕੇ।
ਤੇ ਲੀੜੇ ਕੱਪੜੇ ਇਹਦੇ 'ਚ ਨਹਾਉਣ ਮੇਰਾ ਵਾਸਤੇ, ਜੋ ਉੱਥੇ ਫਰੈਸ਼ ਫਰੁਸ਼ ਹੋ ਕੇ ਫਿਰ ਘਰੇ।
ਚਾਹ ਪੀ ਲਈ ਸੀਗੀ?
ਚਾਹ ਪੀ ਲਈ ਕੰਡੇਦਾਰ।
ਚਲੋ ਬਈ ਜਾਓ, ਇਹ ਵੀ ਤੁਹਾਡਾ ਕੰਮ ਆ, ਡਿਊਟੀ ਆ, ਸਖਤ ਡਿਊਟੀ ਆ ਵੀ ਖੇਤ ਦੀ, ਕਿ ਨਹੀਂ?
ਬਿਲਕੁਲ ਜੀ ਬਿਲਕੁਲ, ਬਹੁਤ ਸਖਤ ਡਿਊਟੀ ਆ, ਬਹੁਤ ਮਿਹਨਤ ਦਾ ਕੰਮ ਆ ਝੋਨੇ ਦਾ। ਤੁਹਾਨੂੰ ਪਤਾ ਹੀ ਹੈ, ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੀ ਵੀ ਝੋਨਾ ਪ੍ਰਾਹੁਣੇ ਵਰਗਾ ਹੁੰਦਾ ਤੇ ਸੇਵਾ ਕਰਾਈ ਤੁਰਿਆ ਜਾਂਦਾ।
ਮੇਰੀ ਗੱਲ ਸੁਣੋ।
ਹਾਂ ਹਾਂ।
ਤੁਸੀਂ ਤਾਂ ਤੁਰੇ ਜਾਂਦੇ ਆ, ਤੁਸੀਂ ਮੈਨੂੰ ਇੱਕ ਕੰਮ ਕਿਹਾ ਸੀ।
ਹਾਂ ਸੱਚ, ਲੈ ਮੈਨੂੰ ਯਾਦ ਆ ਗਿਆ।
ਆ ਗਿਆ ਯਾਦ?
ਵੀ ਮੈਨੂੰ ਕਿਸੇ ਨੇ ਦੱਸਿਆ ਸੀਗਾ ਜਿਹੜੇ ਆਪਣੇ ਖੇਤ ਕੱਦੂ ਘੱਟ ਲੱਗਦੇ ਆ ਵੱਲਾਂ ਨੂੰ ਤੇ ਵਿੱਚ ਫੁੱਲ ਜੇ ਸੁੱਕ ਜਾਂਦੇ। ਮੈਨੂੰ ਕਿਸੇ ਨੇ ਦੱਸਿਆ ਸੀ ਵੀ ਜਿਹੜਾ ਗੋਲਡ ਹੁੰਦਾ, ਸਿਉਣਾ ਹੁੰਦਾ ਆਪਣੇ ਕੋਲੇ, ਉਹ ਤੁਸੀਂ ਜਦੋਂ ਡਰੰਮੀ ਦੇ ਵਿੱਚ ਬਾਲਟੀ ਦੇ ਵਿੱਚ ਪਾਣੀ ਪਾ ਕੇ ਨਾ ਉਹਨੂੰ ਵਿੱਚ ਘੋਲ ਲੈਣਾ ਸਿਉਣੇ ਨੂੰ, ਫਿਰ ਉਹਨੂੰ ਡਰੰਮੀ ਦੇ ਵਿੱਚ ਪਾ ਕੇ ਲੈ ਜਾਓ ਤੇ ਫਿਰ ਕਹਿੰਦੇ ਵੀ ਇਹ ਟੂਣਾ ਹੀ ਹੁੰਦਾ, ਫਿਰ ਕੱਦੂ ਬਹੁਤ ਲੱਗਦੇ।
ਹੁਣ ਲੈ ਕੇ ਆਵਾਂ ਮੈਂ?
ਹਾਂ, ਤੂੰ ਇਹ ਜਾ, ਤੂੰ ਲੈ ਕੇ ਆ ਤੇ ਮੈਂ ਡਰੰਮੀ ਖੋਲਦਾ ਤੇ ਪਾਣੀ ਲੈਂਦਾ ਬਾਲਟੀ ਭਰ ਕੇ।
ਚੱਲ ਮੈਂ ਲੈ ਕੇ ਆਵਾਂ। ਤੇ ਪਾਉਣਾ ਕਾਹਦੇ ਵਿੱਚ ਆ ਉਹਨੂੰ?
ਤੈਨੂੰ ਮੈਂ ਦੱਸਦਾ, ਤੂੰ ਲੈ ਕੇ ਆ, ਦੱਸਦਾ ਮੈਂ ਤੈਨੂੰ।
ਬਾਲਟੀ 'ਚ? ਚੱਲ ਮੈਂ ਲੈ ਕੇ ਆਉਣੀ ਆ। ਆ ਲਓ।
ਕੀ ਚੀਜ਼ ਹੈ ਇਹ? ਲੌਕਟ ਚੱਕ ਲਈ ਆਪਦਾ ਓਏ ਤੇਰਾ।
ਤੇ ਫਿਰ ਹੁਣ ਕੁਛ ਤਾਂ ਲੈ ਕੇ ਆਉਣਾ ਹੀ ਸੀ।
ਜੈ ਬਾਬਾ, ਲੈ ਕੱਦੂ ਸਾਡੇ ਲੱਗਣ ਪੂਰੇ ਤੇ ਫੁੱਲ ਕੋਈ ਨਾ ਸੁੱਕੇ।
ਇੱਕ ਮਿੰਟ ਲਈ ਵਿੱਚ ਸੁੱਟ ਕੇ ਰੱਖ ਦੋ ਨਾ,
ਨਹੀਂ ਨਹੀਂ, ਇਹ ਘੋਲਣਾ ਹੀ ਹੈ।
ਚੰਗੀ ਤਰ੍ਹਾਂ ਅਸਰ ਤਾਂ ਹੋਵੇ ਵਿੱਚ।
ਆ ਹਰਾ ਜਿਹਾ ਕਾਹਤੋਂ ਹੋ ਗਿਆ, ਕਿ ਐਵੇਂ ਲੱਗਦਾ ਮੈਨੂੰ?
ਨਹੀਂ ਹੈ, ਵੈਸੇ ਹੀ ਹੈ।
ਹਾਲਤ ਫੜ ਪਕੜਨ ਨੂੰ।
ਕਿਤੇ ਨਕਲੀ ਤਾਂ ਨਹੀਂ? ਕਿਤੇ ਮੇਰੀ ਚੈਨੀ ਨਕਲੀ ਤਾਂ ਨਹੀਂ?
ਇਹ ਤਾਂ ਤੈਨੂੰ ਪਤਾ ਹੋਊ ਨਾ, ਅਸਲੀ ਹੈ, 5 ਲੱਖ ਦੀ ਆਈ।
ਨਹੀਂ ਨਹੀਂ, ਵੈਸੇ ਲੱਗਦੀ ਹੈ।
ਲੈ ਹੁਣ ਪਾਣੀ ਇਹਦੇ ਚ ਪਾਉਣਾ।
ਪਾ ਦੋ ਤੇ ਐਂ ਜਾ ਕੇ ਛਿੜਕ ਦੋਗੇ?
ਇਹਦੇ ਚ ਸਪਰੇਅ ਵੀ ਪਾਉਂਗਾ ਅਜੇ ਤਾਂ।
ਅੱਛਾ।
ਸਪਰੇਅ ਪਾ ਕੇ, ਤੇਲੇ ਵਾਲੀ ਸਪਰੇਅ ਪਾ ਦਿਆਂਗੇ ਤੇ ਤੇਲਾ ਤੂਲਾ ਜਿਹੜਾ ਹੋਇਆ ਵੱਲਾਂ ਤੇ ਮਰ ਜਾਊਗਾ ਵੱਲਾਂ ਸੇ।
ਚੱਲ ਠੀਕ ਆ, ਫਿਰ ਵੇਖਦੇ ਆਂ ਵੀ ਕੱਦੂ ਕੁੱਦੂ ਵਾਹਵਾ ਲੱਗਣਗੇ ਕਿ ਨਹੀਂ।
ਹਾਂ, ਫਿਰ ਆਪਾਂ ਤਜਰਬਾ ਦੇਖਾਂਗੇ ਤੇ ਆਪਾਂ ਇਦੋਂ ਅਗਲੇ ਜਿਹੜੇ ਬਲੌਗ ਹੋਣਗੇ 2-4 ਦਿਨਾਂ ਤੱਕ ਜਿਹੜੇ ਬਣਨਗੇ, ਉਹਨਾਂ ਦੇ ਵਿੱਚ ਫਿਰ ਆਪਾਂ ਕੱਦੂਆਂ ਨੂੰ ਦੱਸਾਂਗੇ ਵੀ ਇਹ ਕਾਮਯਾਬ ਹੋਇਆ ਕਿ ਨਹੀਂ ਹੋਇਆ।
ਹੂੰ ਹੂੰ, ਠੀਕ ਆ, ਚੱਲ ਜਾਓ ਹੁਣ, ਟਾਈਮ ਬਹੁਤ ਹੋ ਗਿਆ ਮੁੜ ਕੇ।
ਹੋਰ ਟਾਈਮ ਤਾਂ ਬਹੁਤ ਹੋ ਗਿਆ, ਚੰਗਾ ਮੈਂ ਜਾਂਦਾ।
ਧੁੱਪ ਚੜ ਜੂਗੀ ਫਿਰ ਤੁਹਾਨੂੰ।
Okay, tata, bye, see you,
Bye, miss you.
I love you.
I love you too. ਚੱਲ ਬਈ, ਬਹੁਤ ਹਸਾਉਂਦੇ ਆ ਵੀ ਬਈ, ਬੜਾ ਹਾਸੇ ਮਜ਼ਾਕ ਵਾਲੇ। ਜਦੋਂ ਇਹ ਘਰੇ ਨਹੀਂ ਨਾ ਹੁੰਦੇ ਉਦੋਂ ਮੇਰਾ ਦਿਲ ਨਹੀਂ ਲੱਗਦਾ ਗਾ। ਜਦੋਂ ਅਰਮਾਨ ਹੁੰਦਾ ਉਦੋਂ ਤਾਂ ਟਾਈਮ ਪਾਸ ਹੋ ਜਾਂਦਾ, ਪਰ ਜਦੋਂ ਅਰਮਾਨ ਕਿਤੇ ਸਕੂਲ ਸਕਾਲ ਚਲਿਆ ਜਾਂਦਾ ਫਿਰ ਮੈਂ ਰਹਿ ਜਾਂਦੀ ਇਕੱਲੀ ਘਰੇ। ਚਲ ਰੱਬ ਕਰੇ ਵੀ ਕੱਦੂ ਲੱਗ ਜਾਣ ਤੇ ਜਿਹੜੀ ਆਪਣੀ ਮਿਹਨਤ ਉਹ ਸਫਲ ਹੋ ਜੇ, ਹਨਾ। ਦੇਖਾਂਗੇ ਫਿਰ।
ਗਾਈਜ਼, ਆਪਾਂ ਇੱਕ ਕਮਰਾ ਤਾਂ ਕਰਤਾ ਸਾਫ਼ ਤੇ ਹੁਣ ਆਪਾਂ ਦੂਜਾ ਵੀ ਵੈਸੇ ਤਕਰੀਬਨ ਸਾਫ਼ ਹੀ ਹੈ ਤੇ ਬਸ ਚਾਦਰ ਵਿਛਾਈ ਸੀ ਧੋ ਕੇ ਤੇ ਹੁਣ ਬਸ ਝਾੜੂ ਮਾਰਨ ਵਾਲਾ ਇਸ ਕਮਰੇ 'ਚ ਰਹਿ ਗਿਆ, ਉਧਰਲੇ ਕਮਰੇ 'ਚ ਮੈਂ ਮਾਰੇ ਨਹੀਂ ਝਾੜੂ। ਬਈ ਕੰਮ ਆ ਨਾ ਜਿਹੜੇ ਕੰਮ, ਲੋਕ ਕਹਿ ਦਿੰਦੇ ਵੀ ਕੰਮ ਬਹੁਤ ਥੋੜੇ ਆ, ਪਰ ਮੈਨੂੰ ਪਤਾ ਵੀ ਕਿੰਨੇ ਕੰਮ ਆ।
ਹਾਂਜੀ ਦੋਸਤੋ, ਮੈਨੂੰ ਖੇਤੋਂ ਆਉਂਦੇ ਨੂੰ ਵੀ ਕਾਫੀ ਟਾਈਮ ਲੱਗ ਗਿਆ। 4 ਵੱਜ 4:30 ਵੱਜ ਗਏ ਸੀ ਤੇ ਹੁਣ ਤਾਂ 5 ਵੱਜਣ ਵਾਲੇ ਆ। ਤੇ ਜਦੋਂ ਮੈਂ ਘਰੇ ਆ ਕੇ ਦੇਖਿਆ ਤਾਂ ਮੈਡਮ ਤਾਂ ਕਮਾਲ ਹੋ ਗਈ। ਇਹ ਟਾਈਮ ਕਿਹੜਾ ਬਈ ਪੋਚਿਆਂ ਦਾ?
ਹੈ?
ਕਮਾਲ, ਹੁਣ ਪੋਚੇ ਲਾਉਣ ਲੱਗੀ ਪਈ। ਪਹਿਲਾਂ ਤੂੰ ਸਾਰਾ ਦਿਨ ਸਫਾਈਆਂ ਕੀਤੀਆਂ, ਹੁਣ ਤੂੰ ਪੋਚੇ ਲਾਈ ਜਾਂਦੀ। ਮੇਰੇ ਭਲਾ ਤਾਂ ਤੂੰ
ਸਫਾਈਆਂ ਕਰਨ ਤੋਂ ਬਾਅਦ ਜਿਹੜੇ ਲਾਸਟ ਹੁੰਦਾ ਨਾ ਸਿਸਟਮ, ਉਹ ਪੋਚੇ ਲਾਉਣ ਦਾ ਹੀ ਹੁੰਦਾ।
ਨਹੀਂ, ਮੈਂ ਤਾਂ ਆਖਿਆ ਕੰਮ ਨਿਬੇੜ ਕੇ ਰੈਸਟ ਰੂਸਟ ਵੀ ਕੀਤੀ ਹੈ ਕਿ ਨਹੀਂ ਅੱਜ? ਰੈਸਟ ਨਹੀਂ ਕੀਤੀ ਤੂੰ ਸਾਰੀ ਦਿਹਾੜੀ, ਤੇ ਰੈਸਟ ਕਰਨੀ ਜ਼ਰੂਰੀ ਹੈ, ਰੈਸਟ ਕਰਿਆ ਕਰੋ। ਤੂੰ ਫੋਨ ਤੇ ਵੀ 2 ਘੰਟੇ 3 ਘੰਟੇ ਲਾ ਕੇ ਵਲੌਗ ਤਿਆਰ ਕਰਦੀ ਐ ਤੇ ਸਾਰਾ ਕੰਮ ਤੇਰਾ ਹੀ ਹੈ YouTube channel ਵਾਲਾ।
ਅੱਜ ਕੱਲ ਮੈਂ ਬਿਜੀ ਰਹਿਣ ਲੱਗੀ ਬਹੁਤ ਜ਼ਿਆਦਾ।
ਵੈਸੇ ਤਾਂ ਬਿਜੀ ਰਹਿਣਾ ਚੰਗਾ, ਪਰ ਰੈਸਟ ਵੀ ਜ਼ਰੂਰੀ ਹੈ, ਇਸ ਲਈ ਰੈਸਟ ਕਰ ਲਿਆ ਕਰ, ਬਿਮਾਰ ਬਮੂਰ ਨਾ ਹੋ ਜਾਈਂ ਕਿਤੇ, ਠੀਕ ਹੈ?
ਦੇਖੀ ਜਾਓ ਫਿਰ ਬਿਮਾਰ ਹੋ ਗਈ।
ਤੇ ਮੁੜ ਕੇ ਸਾਨੂੰ
ਕੰਮ ਵੀ ਕਰਨਾ ਜ਼ਰੂਰੀ ਹੈ ਫਿਰ, ਹੁਣ ਕੀ ਕਰਾਂ?
ਰੋਟੀਆਂ ਪਕਾ ਕੇ ਨਹੀਂ ਦੇਣੀਆਂ ਕਿਸੇ ਨੇ ਸਾਨੂੰ, ਠੀਕ ਹੈ ਨਾ?
ਆ ਚੱਪਲੀਆਂ ਬਾਹਰ ਰੱਖਿਆ ਕਰੋ ਜਦੋਂ ਮੈਂ ਪੋਚਾ ਲਾਉਂਦੀ ਹੋਵਾਂ। ਇਹ ਚੱਪਲੀਆਂ ਅੰਦਰ ਨਹੀਂ ਆਉਣੀਆਂ ਚਾਹੀਦੀਆਂ, ਇਹ ਅੰਦਰ ਨਹੀਂ ਆਉਣੀਆਂ ਚਾਹੀਦੀਆਂ ਚੱਪਲਾਂ।
ਅੱਛਾ, ਮੇਰੀਆਂ ਤਾਂ ਪਾਈਆਂ ਬਈ ਮੇਰੇ ਤਾਂ। ਤੇ ਹੁਣ ਅੱਜ ਮੈਨੂੰ ਲੱਗਦਾ ਸਾਰੀ ਦਿਹਾੜੀ ਤੇਰੀ ਕੰਮ 'ਚ ਲੰਘੀ ਆ, ਬੈਠੀ ਨਹੀਂ ਤੂੰ ਲੱਗਦਾ ਹਨਾ? ਬਿਲਕੁਲ ਵੀ ਨਹੀਂ ਬੈਠੀ।
ਜਮਾਂ ਇੱਕ ਮਿੰਟ ਵੀ ਨਹੀਂ।
ਤੇ ਵਲੌਗ ਤਿਆਰ ਕਰਤਾ, ਐਡੀਟਿੰਗ ਕਰਤੀ ਵਲੌਗ ਦੀ ਸਾਰੀ?
ਹੋਰ ਚੜਾਤਾ ਆਪਾਂ। 5 ਵਜੇ ਆਉਂਦਾ ਸਾਡਾ ਬਲੌਗ। ਵੈਸੇ ਤਾਂ 5 ਵਜੇ ਆਉਂਦਾ, ਅੱਗੇ ਪਿੱਛੇ ਟਾਈਮ ਵੀ ਹੋ ਜਾਂਦਾ।
5 ਵਜੇ।
ਫਾਈਨਲੀ ਗਾਇਜ਼, ਆਪਾਂ ਸਾਫ ਸਫਾਈ ਕਰ ਦਿੱਤੀ ਹੈ ਡਨ, ਤੇ ਪੋਚਾ ਪੂਚਾ ਵੀ ਦਿੱਤਾ ਲਾ। ਤੇ ਤੁਸੀਂ ਹੁਣ ਕਰ ਲਓ ਚੈੱਕ। ਬੜਾ ਟਾਈਮ ਲੱਗ ਗਿਆ ਮੈਨੂੰ, ਬਹੁਤ ਜ਼ਿਆਦਾ ਟਾਈਮ ਲੱਗ ਗਿਆ। ਇੱਧਰ ਤਾਂ ਤੁਹਾਨੂੰ ਦਿਖਾ ਹੀ ਦਿੱਤਾ ਸੀ, ਚਲੋ ਫਿਰ ਦਿਖਾ ਦਿੰਨੀ ਆ। ਲਓ ਜੀ, ਸਾਰੀ ਆਪਾਂ ਸਾਫ ਸਫਾਈ ਕਰਤੀ ਆ, ਇੱਧਰਲੀ ਸਾਈਡ ਵੀ ਕਰਤੀ ਆ। ਆਪਾਂ ਅੱਜ ਕੱਦੂ ਦੀ ਸਬਜ਼ੀ ਬਣਾਉਣੀ ਆ। ਆਪਾਂ ਲੱਗੇ ਆ ਬਸ ਚੀਰਨ। ਤੇ ਕਿਚਨ ਵੀ ਆਪਾਂ ਚਮਕਾਤਾ, ਕਰੋ ਚੈੱਕ। ਤੇ ਗਾਈਜ਼, ਆਪਾਂ ਬਾਹਰੋਂ ਵੀ ਜਿਹੜਾ ਕੱਪੜੇ ਕੁੱਪੜਿਆਂ ਦੀਆਂ ਲਾਤੀਆਂ ਤਹਿਆਂ, ਮੰਜੇ ਤੇ ਪਏ ਆ, ਹਜੇ ਆਪਾਂ ਚੱਕਣੇ ਆ, ਥੋੜੇ ਜਿਹੇ ਹੋਰ ਸੀ ਉਹ ਆਪਾਂ ਹੋਰ ਧੋਤੇ। ਤੇ ਇੱਧਰ ਵੀ ਆਪਾਂ ਸਾਰਾ ਸਾਫ ਸਫਾਈ ਕਰ ਆਏ ਆ, ਸਾਰਾ ਕੁਝ ਧੋ ਆਏ ਆ। ਤੇ ਹੁਣ ਆਪਾਂ ਸਬਜ਼ੀ ਲੱਗੇ ਆ ਚੀਰਨ।